ਬਹੁਤ ਹੀ ਸਤਿਕਾਰਯੋਗ ਮੇਰੇ ਵੇਰਕਾ ਵਾਸੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਐਡਵੋਕੇਟ ਗੁਰਦੇਵ ਸਿੰਘ ਵੇਰਕਾ ਤੇ ਸਾਰੇ ਮੇਰੇ ਵੇਰਕੇ ਦੇ ਮਿੱਤਰ ਵੀਰ, ਮੇਰੇ ਭਰਾ ਆਦਿ ਸਾਰੇ ਇੱਥੇ ਇੱਕ ਮਾਮਲੇ ਵਾਸਤੇ ਇਕੱਤਰਤ ਹੋਏ ਆ, ਜੋ ਕਿ ਬਹੁਤ ਦਿਨਾਂ ਤੋਂ ਵੇਰਕੇ ਦੇ ਵਿੱਚ ਬਹੁਤ ਪ੍ਰਚਲਿਤ ਆ, ਕਰਨ ਵੇਰਕੇ ਦਾ ਮੁੱਦਾ। ਇਹ ਕਰਨ ਵੇਰਕੇ ਦਾ ਮੁੱਦਾ ਜਾਣ ਬੁੱਝ ਕੇ ਹੀ ਕੁਝ ਸ਼ਰਾਰਤੀ ਅਨਸਰਾਂ ਵੱਲੋਂ, ਕੁਝ ਸਾਡੇ ਵੇਰਕੇ ਜੋ ਕਿ ਖੁਸ਼ ਨਹੀਂ ਹਨ ਕਿ ਕਰਨ ਵੇਰਕਾ ਤਰੱਕੀ 'ਚ ਜਾ ਰਿਹਾ ਹੈ ਜਾਂ ਆਪਣਾ ਥੋੜ੍ਹਾ ਉਹਦਾ ਲੈਵਲ ਉੱਪਰ ਜਾ ਰਿਹਾ ਹੈ, ਉਹਦੇ ਤੋਂ ਖੁਸ਼ ਨਹੀਂ ਹਨ। ਜੋ ਵੀ ਕਰਨ ਵੇਰਕਾ ਹੁਣ ਤੱਕ ਟੂਰਨਾਮੈਂਟ ਕਰਾਉਂਦੇ ਰਹੇ ਆ, ਜੋ ਗਰੀਬਾਂ ਨੂੰ ਮੰਜੇ ਵੰਡਦੇ ਰਹੇ ਆ, ਮਸ਼ੀਨਾਂ ਦਿੰਦੇ ਰਹੇ ਆ, ਇੰਨੀ ਗਰੀਬ, ਜਿਹੜੇ ਗਰੀਬ ਦੇ ਘਰ ਜਾਂਦੇ ਆ, ਉਹਨਾਂ ਲੋੜਵੰਦਾਂ ਨੂੰ ਮਾਇਆ ਤੌਰ ਤੇ ਵੀ ਕਈ ਮਦਦ ਕੀਤੀ, ਕਈਆਂ ਗਰੀਬਾਂ ਦੀ ਮਦਦ ਕੀਤੀ ਆ। ਉਹ ਸਾਰੀਆਂ ਚੀਜ਼ਾਂ ਨੂੰ ਆਪਾਂ ਪਿੱਛੇ ਲੈ ਕੇ ਤੇ ਇੱਕ ਚੀਜ਼ ਨੂੰ ਸਿਰਫ ਇੱਥੇ ਰੱਖ ਰਹੇ ਆ, ਕਰਨ ਵੇਰਕਾ, ਕਰਨ ਵੇਰਕਾ ਪੈਸੇ ਲੈਂਦਾ, ਕਰਨ ਵੇਰਕਾ ਉਹ ਕਰਦਾ, ਕਰਨ ਵੇਰਕਾ ਜੇ ਕਰਦਾ। ਇਹ ਕਹਿ ਕੌਣ ਰਿਹਾ ਵਾ ਕਿ ਕਰਨ ਵੇਰਕਾ ਇਹ ਸਾਰਾ ਕੁਝ ਕਰਦਾ ਵਾ? ਜਿਨ੍ਹਾਂ ਦਾ ਵੇਰਕੇ ਦੇ ਵਿੱਚ ਕੋਈ ਨਾ ਤੇ ਵਜੂਦ ਆ, ਨਾ ਕੋਈ ਉਹਨਾਂ ਨੂੰ ਵੇਰਕੇ 'ਚ ਪਸੰਦ ਕਰਦਾ, ਨਾ ਕੋਈ ਵੇਰਕੇ 'ਚ ਉਹਨਾਂ ਦੇ ਨਾਲ ਤੁਰਦਾ। ਸਾਰੀਆਂ ਪਾਰਟੀਆਂ ਇੱਕ ਹੋ ਗਈਆਂ। ਇੱਕ ਪਾਰਟੀਆਂ ਉਹ ਹਨ ਜਿਨ੍ਹਾਂ ਦੇ ਨਾਲ ਇੱਕ ਇੱਕ ਬੰਦਾ, ਇੱਕ ਇੱਕ ਪ੍ਰਧਾਨ, ਇੱਕ ਇੱਕ ਆਪ। ਨਾ ਤੇ ਉਹਨਾਂ ਨਾਲ ਕੋਈ ਬੰਦਾ ਹੈ, ਨਾ ਕੋਈ ਉਹਨਾਂ ਨਾਲ ਤੁਰਦਾ ਆ। ਇੱਕ ਇੱਕ ਬੰਦਾ ਵਾ, ਉਹ ਕਹੀ ਜਾਂਦਾ ਵੀ ਕਰਨ ਵੇਰਕਾ, ਕਰਨ ਵੇਰਕਾ ਆਹ ਕਰਨ ਡਿਆ ਜੀ, ਕਰਨ ਵੇਰਕਾ ਉਹ ਕਰਨ ਡਿਆ। ਉਹ ਛਵੀ ਹਰ ਇੱਕ ਦੀ ਆਪਣੀ ਆਪਣੀ ਜਿਹੜੀ ਰੈਪੂਟੇਸ਼ਨ ਆ, ਉਹ ਬਹੁਤ ਹੀ ਵਧੀਆ ਆ। ਕਿਸੇ ਦੀ ਰੈਪੂਟੇਸ਼ਨ ਤੇ ਕਿਸੇ ਦੇ ਖਿਲਾਫ ਅਸੀਂ ਗੱਲ ਨਹੀਂ ਕਰਨਾ ਚਾਹੁੰਦੇ। ਸਾਰੇ ਸਾਡੇ ਵੀਰ ਵੇਰਕੇ ਦੇ ਸਾਡੇ ਭਰਾ ਆ। ਤੇ ਮੇਰੀ ਬੇਨਤੀ ਆ ਸਾਰੇ ਮੇਰੇ ਵੀਰਾਂ ਨੂੰ ਵੀ ਰਲ ਮਿਲ ਕੇ ਰਹੀਏ, ਆਪਣੇ ਭਰਾ ਦਾ ਸਾਥ ਦਈਏ। ਚਲੋ, ਜਿਹਨੂੰ ਨਹੀਂ ਪਸੰਦ ਉਹ ਵੀਰ ਜੇ ਰੀਸ ਨਹੀਂ ਕਰ ਸਕਦੇ ਤੇ ਬਦਨਾਮੀ ਨਾ ਕਰੀਏ। ਤੇ ਮੇਰੇ ਵੀਰ ਨੂੰ ਸਾਰਿਆਂ ਨੂੰ ਇਹੋ ਬੇਨਤੀ ਆ ਵੀ ਆਪਾਂ ਰਲ ਮਿਲ ਕੇ ਰਹੀਏ ਵੇਰਕੇ ਦੇ ਵਿੱਚ। ਤੇ ਬਾਕੀ ਤੁਹਾਨੂੰ ਮੇਰੇ ਬਾਬਾ ਵੀਰ ਜੀ ਦੱਸਣਗੇ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਗੁਰਪ੍ਰੀਤ ਸਿੰਘ ਮੈਂ। ਤੇ ਆਪਾਂ ਕਰਨ ਵੇਰਕੇ ਨੂੰ ਜੀ ਅਸੀਂ ਬੜੀ ਦੇਰ ਤੋਂ ਆਪਾਂ ਇਕੱਠੇ ਕ੍ਰਿਕਟ ਖੇਡਦੇ, ਸ਼ੁਰੂ ਤੋਂ 15-20 ਸਾਲ ਤੋਂ ਸਾਡਾ ਪਿਆਰ ਆ। ਤੇ ਜਿੰਨਾ ਕੁ ਵੇਖੋ ਜੀ ਆਪਾਂ ਮੇਰਾ ਉਹਦੇ ਨਾਲ ਪਿਆਰ ਆ, ਜਿੰਨਾ ਕੁ ਮੈਂ ਉਹਦੇ ਨਾਲ ਰਿਹਾ ਜਾਂ ਮੇਰੇ ਹੋਰ ਜਿਹੜੇ ਸਾਥੀ ਜਿਹੜੇ ਅਸੀਂ ਖੇਡਦੇ ਆ, ਸਾਨੂੰ ਸਿਰਫ ਇੱਥੋਂ ਤੱਕ ਆ ਕਿ ਉਹਦੇ ਦਾ ਸਿਰਫ ਦਾ ਸਿਰਫ ਇੱਕੋ ਆ ਕ੍ਰਿਕਟ ਦਾ, ਹਰ ਜਗ੍ਹਾ ਤੇ ਉਹਨੇ ਖੇਡ ਦੇ ਨਾਲ ਉਹਨੂੰ ਪਿਆਰ ਰੱਖਿਆ। ਮੇਰੇ ਵਰਗੇ ਹੋਰ ਵੀ 10 ਤੋਂ 15 ਜਾਣੇ ਨੇ ਜਿਹੜੇ ਉਹਨੇ ਪੱਕੇ ਕ੍ਰਿਕਟ ਦੇ ਵਿੱਚ ਬੰਦੇ ਰੱਖੇ ਨੇ, ਜਿਹੜੇ ਕਿ ਡੇਲੀ ਸਿਰਫ ਕ੍ਰਿਕਟ ਹੀ ਖੇਡਦੇ ਨੇ। ਹਰ ਸੰਡੇ ਦੇ ਸੰਡੇ ਉਹ ਸਾਨੂੰ ਆਪ ਸਵੇਰੇ ਮਤਲਬ ਸਾਨੂੰ ਬੜਾ ਜੋਸ਼ ਦਿੰਦਾ ਕਿ ਚਲੋ ਖੇਡੋ, ਆਪਾਂ ਸਾਰੇ ਜਾਈਦਾ, ਹਮੇਸ਼ਾ ਉਹਦੇ ਨਾਲ ਖੇਡੀਦਾ। ਇੱਥੋਂ ਤੱਕ ਕਿ ਵੇਰਕੇ ਦੇ ਵਿੱਚ ਹਰ ਸਾਲ ਟੂਰਨਾਮੈਂਟ ਵੀ ਹੁੰਦਾ। ਜੇ ਸਾਡੇ ਕੋਲੋਂ ਜੋ ਕੁਝ, ਕਦੀ ਉਹਨੇ ਸਾਨੂੰ ਫੋਰਸ ਨਹੀਂ ਕੀਤਾ, ਜੋ ਸਾਡੇ ਕੋਲੋਂ ਸਰਦਾ ਬਣਦਾ ਅਸੀਂ ਕੁਝ ਦੇਈਦਾ, ਸਾਰਾ ਕੁਝ ਉਹ ਆਪਣੇ ਕੋਲੋਂ ਲਾ ਕੇ ਵੇਰਕੇ 'ਚ ਟੂਰਨਾਮੈਂਟ ਵੀ ਕਰਾਂਦਾ ਕਿ ਹਰ ਕੋਈ ਬੰਦਾ ਕ੍ਰਿਕਟ ਦੇ ਨਾਲ ਜੁੜਿਆ ਰਵੇ। ਹੁਣ ਕੌਣ ਉਹਦੇ ਖਿਲਾਫ ਕੁਝ ਗਲਤ ਜੋ ਬੋਲ ਰਹੇ ਨੇ ਜਾਂ ਕੁਝ ਵੀ ਕਰ ਰਹੇ ਨੇ, ਬੇਨਤੀ ਹੈ ਕਿ ਇਹ ਕੰਮ ਨਹੀਂ ਵੈਸੇ ਕਰਨੇ ਚਾਹੀਦੇ, ਕਰਨੇ ਉਹਨਾਂ ਲਈ ਚਾਹੀਦੇ ਜਿਹੜੇ ਬੰਦੇ ਇਹ ਕੁਝ ਕਰਦੇ ਹੋਣਗੇ। ਕਿਉਂਕਿ ਜਿੱਥੋਂ ਤੱਕ ਆਪਾਂ ਉਹਨੂੰ ਜਾਣਦੇ, 15-20 ਸਾਲ ਤੋਂ ਉਹਦੇ ਨਾਲ ਰਹਿ ਰਹੇ ਹਾਂ, ਖੇਡ ਰਹੇ ਹਾਂ, ਕਦੀ ਜ਼ਿੰਦਗੀ 'ਚ ਉਹਨੇ ਸਾਨੂੰ ਨਹੀਂ, ਕਦੀ ਜ਼ਿੰਦਗੀ 'ਚ ਕਦੀ ਵੀ, ਇੱਥੋਂ ਤੱਕ ਕਿ ਜਦੋਂ ਉਹਨੇ ਕ੍ਰਿਕਟ ਦੇ ਟੂਰਨਾਮੈਂਟ ਵੀ ਕਰਾਣੇ ਜਾਂ ਜਿੰਨਾ ਵੀ ਉੱਥੇ ਖਰਚਾ ਲੱਗਣਾ, 20,000, 30, 40,000 ਦਾ ਖਰਚਾ ਵੀ ਆਉਣਾ, ਉਹਨੇ ਕਦੀ ਸਾਨੂੰ, ਸਾਡੇ ਜਿੰਨੇ ਮੇਰੇ ਨਾਲ ਹੋਰ ਕ੍ਰਿਕਟ ਖੇਡਦੇ, ਕਿਸੇ ਨੂੰ ਫੋਰਸ ਤੱਕ ਨਹੀਂ ਕੀਤਾ ਜੀ ਤੂੰ ਵੀ ਪੈਸੇ ਦੇ ਯਾਰ ਥੋੜ੍ਹੇ ਥੋੜ੍ਹੇ, ਸਾਰੇ ਸਾਰੇ ਕਰੀਏ। ਉਹਨੇ ਇਹ ਕਹਿਣਾ ਕਿ ਜਿਹਦੇ ਕੋਲ ਜੋ ਕਰਦਾ ਤੁਸੀਂ ਕਰ ਸਕਦੇ ਜੋ, ਪਰ ਆਪਾਂ ਟੂਰਨਾਮੈਂਟ ਕਰਨਾ, ਤੁਸੀਂ ਸਾਡਾ ਸਾਥ ਦੇਣਾ। ਤੇ ਲਾਗੇ ਲਾਗੇ ਪਿੰਡਾਂ ਦੇ ਵੀ ਸਾਰੇ ਪੂਰੇ ਜਾਣੂ ਨੇ, ਸਾਰੇ ਸਾਰੇ ਜਿੰਨੇ ਪਿੰਡਾਂ ਦੇ ਲੋਕ, ਜਿੰਨੇ ਜਿੰਨੇ ਸਾਡੇ ਲਾਗੇ ਖੇਡਣ ਆਉਂਦੇ, ਮੂਧਲ, ਸੋਈਆਂ, ਜਹਾਂਗੀਰ, ਕੱਥੂ ਨੰਗਲ, ਇੱਧਰੋਂ ਬਾਹਰੋਂ ਖਾਸੀ ਵਾਲੀ ਸਾਈਡ ਤੋਂ ਵੀ ਆਉਂਦੇ ਨੇ, ਅਟਾਰੀ, ਉੱਧਰੋਂ ਅਟਾਰੀ ਵਾਲੀ ਸਾਈਡ ਤੋਂ ਹੋ ਗਏ, ਬਿਆਸ ਵਾਲੀ ਸਾਈਡ ਤੋਂ ਬੜੇ ਟੂਰਨਾਮੈਂਟ ਲੜਕੇ ਆਉਂਦੇ ਨੇ ਟੀਮਾਂ ਟੂਮਾਂ ਖੇਡਣ ਦੇ। ਹਰ ਇੱਕ ਟੀਮ ਸਿਰਫ ਤੇ ਸਿਰਫ ਇੱਕ ਨਾਮ ਨਾਲ ਜਾਣਦੀ ਆ, ਕਰਨ ਵੇਰਕਾ। ਵੇਰਕੇ ਦੇ ਵਿੱਚ ਜੇ ਕਦੀ ਵੀ ਕੋਈ ਕਵੇ ਜੀ ਵੇਰਕੇ ਨੇ ਕੋਈ ਟੀਮ ਐਂਟਰ ਕਰਾਣੀ ਜਾਂ ਖੇਡਣਾ, ਤੇ ਉਹ ਇੱਕੋ ਹੀ ਨਾਮ ਵੱਜਦਾ, ਅੱਛਾ ਉਹ ਕਰਨ ਵੇਰਕੇ ਦੀ ਟੀਮ ਨੇ ਖੇਡਣਾ। ਮਤਲਬ ਵੀ ਕਹਿਣ ਦਾ ਮਕਸਦ ਇਸ ਚੀਜ਼ ਨੂੰ ਇਹ ਆ ਕਿ ਉਹਦਾ ਸਿਰਫ ਦਾ ਸਿਰਫ ਇੱਕੋ ਮੋਟੋ ਆ ਕਿ ਕ੍ਰਿਕਟ ਦੇ ਵਿੱਚ ਹਰ ਬੰਦੇ ਨੂੰ ਖੇਡ ਦੇ ਵਿੱਚ ਉਹ ਕਰਨਾ, ਖੇਡ ਦੇ ਵਿੱਚ ਹਰ ਕੋਈ ਬੰਦਾ ਖੇਡ ਦੇ ਆਪਣਾ ਇਨੀਸ਼ੀਏਟ ਲਵੇ, ਖੇਡੇ ਨਾਲ ਕਰੇ। ਤਾਂ ਆਪਾਂ ਜਿੰਨਾ ਕੁ ਉਹਨੂੰ ਜਾਣਦੇ ਹਾਂ, ਜਿੰਨਾ ਕੁ ਆਪਾਂ ਉਹਦੇ ਨਾਲ ਰਹੇ ਹਾਂ, ਉਹਦਾ ਕਦੀ ਵੀ ਇਹ ਮਕਸਦ ਨਹੀਂ ਰਿਹਾ ਪੈਸੇ ਦਾ, ਜਾਂ ਕਦੀ ਉਹਨੇ ਸਾਡੇ ਸਾਹਮਣੇ ਨਹੀਂ ਸ਼ੋਅ ਕੀਤਾ ਤੇ ਨਾ ਹੀ ਕਦੀ ਉਹਨੇ ਸਾਨੂੰ ਇਹ ਚੀਜ਼ ਨੂੰ ਕਦੀ ਸਾਡੇ ਤੇ ਜ਼ੋਰ ਪਾਉਣ ਦੀ ਕੋਸ਼ਿਸ਼ ਕੀਤੀ ਆ। ਤੇ ਜਿੰਨਾ ਕੁ ਸਾਨੂੰ ਪਤਾ, ਸਾਡਾ ਭਰਾ ਸਾਡੇ ਲਈ ਬੜਾ ਵਧੀਆ ਰਿਹਾ ਵਾ, ਹਰ ਕਿਸੇ ਬੰਦੇ ਦੇ ਨਾਲ ਹੀ ਰਿਹਾ। ਤੇ ਮੈਂ ਬੇਨਤੀ ਕਰਦਾ ਵੀ ਇਹ ਚੀਜ਼ ਨਾ ਕਰੋ। ਤੇ ਸਭ ਤੋਂ ਵੱਡੀ ਗੱਲ ਨਸ਼ਿਆਂ ਤੋਂ, ਕਦੀ ਜ਼ਿੰਦਗੀ 'ਚ ਸਾਨੂੰ ਤੇ ਚਲੋ ਸਾਡੇ ਦੇ ਨਾਲ ਨਾਲ ਹੈ, ਕਦੀ ਉਹਨੇ ਸਾਨੂੰ ਇਹ ਚੀਜ਼ ਵੱਲੋਂ ਨਹੀਂ ਬੋਲਿਆ ਕਿ ਕੋਈ ਨਸ਼ੇ ਕਰਦਾ ਜਾਂ ਕੋਈ ਚੀਜ਼ ਆ ਕਿੱਦਾਂ। ਹਰ ਵਾਰੀ ਉਹਨੇ ਸਾਨੂੰ ਨਸ਼ਿਆਂ ਤੋਂ ਦੂਰ ਆ, ਹਰ ਚੀਜ਼ ਨੂੰ ਉਹਨੇ ਮਤਲਬ ਇਹੋ ਚੀਜ਼ ਕਰਨੀ, ਖੇਡੀਏ, ਕਰੀਏ, ਉਹ ਕਰੀਏ। ਉਹਦੇ ਖੁਦ ਆਪਣੇ ਤੇ ਬੜੀ ਫਿਟਨੈਸ ਬਹੁਤ ਆ, ਇਹ ਚੀਜ਼ ਨੂੰ ਬੜਾ ਉਹ ਮਤਲਬ ਹਮੇਸ਼ਾ ਸੋਚਦਾ ਵੀ ਯਾਰ ਆਪਾਂ ਫਿਟਨੈਸ ਰਹੀਏ, ਸਹੀ ਖਾਣਾ ਪੀਣਾ ਵਾ, ਡੇਲੀ ਖੇਡਣਾ, ਵੀ ਇਹ ਚੀਜ਼ਾਂ ਬੜੀਆਂ ਉਹਨੂੰ ਬੜੀਆਂ ਬੜਾ ਉਹ ਇਸ ਚੀਜ਼ ਨੂੰ ਬੜਾ ਮਤਲਬ ਸਮਝਦਾ ਆਪਣੇ ਆਪ ਦੇ ਵਿੱਚ। ਸੋ ਮੈਂ ਇਹੀ ਬੇਨਤੀ ਕਰਦਾ ਕਿ ਜੋ ਵੀ ਉਹਦੇ ਖਿਲਾਫ ਜਾਂ ਕੁਝ ਵੀ ਕਰ ਰਹੇ ਨੇ ਜਾਂ ਬੋਲ ਰਹੇ ਨੇ ਜਾਂ ਕੀ ਚੀਜ਼ਾਂ ਨੇ, ਸੋ ਪਲੀਜ਼ ਇਹਨਾਂ ਚੀਜ਼ਾਂ ਨੂੰ ਨਾ ਕੀਤਾ ਜਾਵੇ। ਤੇ ਮੈਂ ਤੇ ਇਹੀ ਕਹਾਂਗਾ ਵੀ ਸਾਨੂੰ ਪਤਾ ਵੀ ਸਾਡਾ ਭਰਾ ਉਹ ਕਿੰਨਾ ਸਹੀ ਆ ਸਾਡੇ ਲਈ ਜਾਂ ਸਾਰਿਆਂ ਲਈ, ਤੇ ਕਦੀ ਉਹਨੇ ਇਹੋ ਜਿਹਾ ਕੁਝ ਵੀ ਨਹੀਂ ਕੀਤਾ। ਸੋ ਮੇਰੀ ਤੇ ਸਾਰਿਆਂ ਅੱਗੇ ਹੱਥ ਜੋੜ ਕੇ ਇਹੀ ਬੇਨਤੀ ਹੈ।
ਕਰਨ ਵੇਰਕਾ ਦੇ ਖਿਲਾਫ ਜੋ ਵੀ ਕੋਈ ਸ਼ਰਾਰਤੀ ਅਨਸਰ ਆ, ਉਹ ਗਲਤ ਛਵੀ ਉਹਨਾਂ ਦੀ ਪੇਸ਼ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਉਹ ਇਹੋ ਜਿਹੀ ਕੋਈ ਵੀ ਗੱਲ ਨਹੀਂ ਹੈਗੀ, ਕਿਉਂਕਿ ਅਸੀਂ ਪਿਛਲੇ 15-20 ਸਾਲਾਂ ਤੋਂ ਉਹਦੇ ਨਾਲ ਜੁੜੇ ਹੋਏ ਆ।
ਹੁਣ ਅੱਜ ਤੱਕ ਉਹਨੇ ਯੂਥ ਨੂੰ ਨਸ਼ੇ ਤੋਂ ਹਟਾ ਕੇ ਉਹਨੇ ਖੇਡਾਂ ਵੱਲ ਨੂੰ ਯੂਥ ਨੂੰ ਮੋੜਿਆ ਵਾ। ਹਰ ਸਾਲ ਉਹ ਵੱਖਰੀਆਂ ਵੱਖਰੀਆਂ ਗੇਮਾਂ ਦੇ ਟੂਰਨਾਮੈਂਟ ਕਰਵਾ ਰਿਹਾ ਵਾ, ਜਿਹਦੇ ਨਾਲ ਇੱਕ ਹੱਲਾਸ਼ੇਰੀ ਮਿਲਦੀ ਆ ਯੂਥ ਨੂੰ ਕਿ ਅਸੀਂ ਖੇਡਾਂ ਵੱਲ ਨੂੰ ਜਾਈਏ। ਸੋ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਕਿ ਉਹ ਇੱਕ ਐਵੇਂ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਸਾਡੇ ਉਹ ਗੱਲ ਵੀ ਜਿਹੜਾ ਉਹ ਫਲ ਦਿੰਦਾ ਰੁੱਖ, ਉਹਨੂੰ ਹੀ ਪੱਥਰ ਵੱਜਦੇ ਆ। ਸੋ ਇਹੋ ਜਿਹੀ ਗੱਲ ਹੈਗੀ ਆ। ਤੇ ਬਾਕੀ 2-4 ਦਿਨ ਦੀ ਗੱਲ ਹੁੰਦੀ ਆ, ਬਸ ਆਪੇ ਚੁੱਪ ਕਰਕੇ ਬਹਿ ਜਾਣਾ ਉਹਨਾਂ ਨੇ, ਕਿਉਂਕਿ ਜਦੋਂ ਕੁਝ ਨਿਕਲਣਾ ਨਹੀਂ ਆ, ਪਾਣੀ 'ਚ ਉਹ ਮਧਾਣੀ ਮਾਰਨ ਵਾਲੀ ਗੱਲ ਹੈਗੀ ਆ, ਹੋਰ ਕੁਝ ਨਹੀਂ ਆ। ਸੋ ਅਸੀਂ ਪਬਲਿਕ ਨੂੰ ਇਹੀ ਬੇਨਤੀ ਕਰਾਂਗੇ ਕਿ ਉਹ ਇੰਨਾ ਵਧੀਆ ਇਨਸਾਨ ਆ, ਗਰੀਬਾਂ ਦਾ ਸਾਥ ਦਿੰਦਾ ਵਾ, ਜਦੋਂ ਮਰਜ਼ੀ ਭਾਵੇਂ ਰਾਤ ਨੂੰ ਉਹਨੂੰ ਫੋਨ ਕਰ ਲਓ, ਉਹਦੇ ਘਰੇ ਚਲੇ ਜਾਓ, ਕਿਸੇ ਵੀ ਤਰ੍ਹਾਂ ਦੀ ਕੋਈ ਮਦਦ ਵਾਸਤੇ ਹਰ ਟਾਈਮ ਅਗਲਾ ਤਿਆਰ ਰਹਿੰਦਾ। ਸੋ ਸਾਡੀ ਹੱਥ ਜੋੜ ਕੇ ਬੇਨਤੀ ਆ ਕਿ ਉਹਦੀ ਛਵੀ ਨੂੰ ਨਾ ਖਰਾਬ ਕੀਤਾ ਜਾਵੇ। ਧੰਨਵਾਦ ਜੀ।
ਮੇਰਾ ਨਾਮ ਮੋਹਿਤ ਹੈ, ਮੈਂ ਵੇਰਕਾ ਟੀਮ ਦਾ ਮੈਂਬਰ ਹੈਗਾ ਆ ਤੇ ਮੈਂ ਪਿਛਲੇ 10 ਸਾਲਾਂ ਤੋਂ ਕਰਨ ਨੂੰ ਜਾਣਦਾ ਆ। ਸਮਾਜ ਸੇਵਕ ਹੋਣ ਦੇ ਨਾਲ ਨਾਲ ਉਹ ਇੱਕ ਬਹੁਤ ਚੰਗਾ ਇਨਸਾਨ ਵੀ ਹੈ। ਮੈਂ ਉਹਨੂੰ ਬਹੁਤ ਚੰਗੀ ਤਰ੍ਹਾਂ ਪਰਸਨਲੀ ਜਾਣਦਾ ਆ। ਤੁਸੀਂ ਦੇਖਿਆ ਹੈਗਾ, ਚਲੋ ਹੁਣ ਇਹ ਰਾਜਨੀਤਿਕ ਪਾਰਟੀਆਂ ਨਾਲ ਤੇ ਪਿਛਲੇ 3-4 ਸਾਲ ਤੋਂ ਹੀ ਕੰਮ ਕਰ ਰਹੇ ਨੇ, ਸਮਾਜ ਦੀ ਸੇਵਾ ਕਰ ਰਹੇ ਨੇ। ਉਸ ਤੋਂ ਪਹਿਲੇ ਵੀ ਵੇਰਕੇ ਦੇ ਵਿੱਚ ਜਿੰਨਾ ਯੂਥ ਇਹਨਾਂ ਨੇ ਪ੍ਰਮੋਟ ਕੀਤਾ, ਇਸ ਸਾਲ ਸੱਤਵਾਂ ਟੂਰਨਾਮੈਂਟ ਕਰਾ ਰਹੇ ਨੇ ਕ੍ਰਿਕਟ ਦਾ। 7 ਸਾਲ ਤੋਂ ਇਸ ਕੰਮ ਦੇ ਵਿੱਚ ਸੇਵਾ ਪਾ ਰਹੇ ਨੇ, ਨਸ਼ਿਆਂ ਤੋਂ ਦੂਰ ਰੱਖਣ ਦੀ ਪੂਰੀ ਕੋਸ਼ਿਸ਼ ਕਰਦੇ ਨੇ ਤੇ ਕੁਝ ਸ਼ਰਾਰਤੀ ਅਨਸਰ ਉਹਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਤੇ ਮੈਂ ਤੇ ਹੱਥ ਜੋੜ ਕੇ ਸਾਰੇ ਆਪਣੇ ਬੇਨਤੀ ਕਰਾਂਗਾ ਇਲਾਕਾ ਨਿਵਾਸੀਆਂ ਅੱਗੇ ਕਿ ਵੱਧ ਤੋਂ ਵੱਧ ਕਰਨ ਜੀ ਦਾ ਸਾਥ ਦਿੱਤਾ ਜਾਵੇ, ਤਾਂ ਕਿ ਜੋ ਅੱਗੇ ਜਾ ਕੇ ਅੱਗੇ ਯੂਥ ਨੂੰ ਪ੍ਰਮੋਟ ਕਰ ਰਹੇ ਆ, ਖੇਡਾਂ ਵੱਲ ਰੁਝਾਨ ਵੱਲ ਲੈ ਕੇ ਜਾ ਰਹੇ ਆ, ਨਸ਼ਿਆਂ ਤੋਂ ਦੂਰ ਰੱਖਣ ਦੀ ਕੋਸ਼ਿਸ਼ ਕਰ ਰਹੇ ਆ, ਤੇ ਆਪਾਂ ਮਿਸਗਾਈਡ ਨਾ ਕਰੀਏ। ਜੇ ਸਾਨੂੰ ਕੋਈ ਅੱਛਾ ਕੋਈ ਸਮਾਜ ਸੇਵਕ ਮਿਲਿਆ ਜਾਂ ਲੀਡਰ ਮਿਲਿਆ ਤੇ ਆਪਾਂ ਉਹਦਾ ਸਾਥ ਦਈਏ ਅੱਗੇ, ਤੇ ਇਹਨਾਂ ਚੀਜ਼ਾਂ ਵੱਲ ਆਪਾਂ ਧਿਆਨ ਨਾ ਦਈਏ।
ਬਿਲਕੁਲ, ਬਿਲਕੁਲ, ਇਹ ਗਲਤ ਗੱਲ ਹੈ, ਮੈਂ ਜਾਣ ਕੇ
ਨਹੀਂ, ਅਸੀਂ ਸਾਰੇ ਇਲਾਕਾ ਨਿਵਾਸੀ, ਵੇਰਕੇ ਦੇ ਨਿਵਾਸੀ, ਅਸੀਂ ਕਰਨ ਵੇਰਕਾ ਦੇ ਨਾਲ ਆ, ਹਰ ਪਾਸੋਂ ਉਹਦੀ ਸਪੋਰਟ ਕਰਦੇ ਆ। ਜਿਹੜੇ ਵੀ ਸ਼ਰਾਰਤੀ ਅਨਸਰ ਹੈਗੇ ਆ, ਜਿਹੜੇ ਕਿ ਲੋਕਾਂ ਨੂੰ ਉਹਨਾਂ ਦੇ ਖਿਲਾਫ ਭੜਕਾ ਰਹੇ ਆ, ਤੇ ਚੁੱਪ ਕਰਕੇ ਬਹਿ ਜਾਣ, ਐਵੇਂ ਚੰਗਾ ਨਹੀਂ ਲੱਗਦਾ। ਜੇ ਕੋਈ ਬੰਦਾ ਕੋਈ ਚੰਗਾ ਕੰਮ ਕਰ ਰਿਹਾ ਤੇ ਉਹਨੂੰ